ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਨੀ ਹੈ ਕਿ ਜੇਕਰ ਘਰ ਵਿੱਚ ਕੋਈ ਮਰਗ ਹੋ ਜਾਂਦੀ ਹੈ ਜਾਂ ਫਿਰ ਸ਼ਿਲਾ ਚੱਲ ਰਿਹਾ ਆ, ਕੀ ਸਾਨੂੰ ਇਸ ਸਮੇਂ ਵਿੱਚ ਸੇਵਾ ਕਰਨੀ ਚਾਹੀਦੀ ਆ ਜਾਂ ਫਿਰ 11ਵੀਂ ਸ਼ਰੀਫ ਮਨਾਉਣੀ ਹੋਵੇ ਕੀ ਮਨਾ ਸਕਦੇ ਆ? ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਆ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਸੋ ਕਮੈਂਟਾਂ ਵਿੱਚੋਂ ਵੀ ਤੁਹਾਨੂੰ ਕਈ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਸਕਦੇ ਆ ਜੀ। ਵੀਡੀਓ ਪੂਰੀ ਸੁਣੋਗੇ ਤਾਂ ਕਮੈਂਟ ਜ਼ਰੂਰ ਸੁਣਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਹੁਣ ਇੱਥੇ ਆਪਾਂ ਪਹਿਲਾਂ ਇੱਕ ਕਮੈਂਟ ਦੱਸ ਦਿੰਨੇ ਆ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਭੈਣ ਜੀ, ਮੈਂ 8 ਸਾਲਾਂ ਤੋਂ
ਸ਼ੇਸ਼ਨਾਗ ਪੀਰ ਖੁੰਡੇ ਵਾਲੇ ਦੀ ਮਾਨਤਾ ਕਰਦਾ ਹਾਂ। ਜੇ ਮੈਂ ਤੁਹਾਨੂੰ ਗੁਰੂ ਧਾਰਨ ਕਰ ਲਵਾਂ ਤਾਂ ਮੇਰੇ ਪੀਰ ਨਾਰਾਜ਼ ਤਾਂ ਨਹੀਂ ਹੋਣਗੇ? ਸੋ ਦੇਖੋ ਜੀ, ਆਪਾਂ ਇੱਥੇ ਪਹਿਲਾਂ ਤਾਂ ਗੱਲ ਕਲੀਅਰ ਕਰ ਦਈਏ ਕਿ ਅਸੀਂ ਕਿਸੇ ਦੇ ਵੀ ਗੁਰੂ ਨਹੀਂ ਬਣ ਸਕਦੇ। ਸੋ ਇੱਕ ਛੋਟੀ ਜਿਹੀ ਕੋਸ਼ਿਸ਼ ਹੁੰਦੀ ਆ ਕਿ ਸਹੀ ਰਾਹ 'ਤੇ ਪਾਉਣਾ, ਜਿਵੇਂ ਆਪਾਂ ਕਿਸੇ ਨੂੰ ਸਲਾਹ ਦੇ ਦਿੰਦੇ, ਇਸ ਤਰ੍ਹਾਂ ਸਲਾਹ ਆਪਾਂ ਇੱਕ ਦੇਈਦੀ ਆ, ਉਸ ਰਸਤੇ 'ਤੇ ਪੈਣਾ ਨਾ ਪੈਣਾ ਇਹ ਆਪ ਸਭ ਦੀ ਮਰਜ਼ੀ ਆ, ਜਿੰਨੀਆਂ ਵੀ ਰੂਹਾਂ ਇਸ ਵੀਡੀਓ ਨੂੰ ਸੁਣ ਰਹੀਆਂ ਆ।
ਜੇਕਰ ਇੱਥੇ ਗੱਲ ਕਰੀਏ ਕਿ
ਗੁਰੂ ਧਾਰਨ ਕਰਨ ਦੀ, ਕਿ ਤੁਸੀਂ ਸਾਨੂੰ ਗੁਰੂ ਧਾਰਨ ਕਰੋ, ਸੋ ਅਸੀਂ ਕੋਈ ਨਾਮ ਸ਼ਬਦ ਨਹੀਂ ਦੇ ਰਹੇ ਤੁਹਾਨੂੰ ਕਿ ਤੁਸੀਂ ਆਹ ਨਾਮ ਸਿਮਰੋ, ਸਿਰਫ ਆਹ ਨਾਮ ਸਿਮਰਨਾ, ਹੋਰ ਕਿਤੇ ਨਹੀਂ ਜਾਣਾ, ਸਿਰਫ ਸਾਡੇ ਕੋਲ ਆਉਣਾ। ਸੋ ਉਹ ਹੋ ਜਾਂਦਾ ਆ ਗੁਰੂ ਧਾਰਨ। ਜਦੋਂ ਅਸੀਂ ਕਿਤੇ ਜਾ ਕੇ ਗੁਰੂ ਧਾਰਨ ਕਰਦੇ ਹਾਂ, ਨਾਮ ਸ਼ਬਦ ਮਿਲਦਾ ਅਤੇ ਉਹ ਨਾਮ ਸ਼ਬਦ ਸਿਮਰਦੇ ਹਾਂ, ਜਾ ਕੇ ਨਾਮ ਸ਼ਬਦ ਲੈਂਦੇ ਹਾਂ। ਸੋ ਆਪਾਂ ਤਾਂ ਸਿਰਫ ਪਹਿਲਾਂ ਹੀ ਗੱਲ ਇੱਥੇ ਕਲੀਅਰ ਕਈ ਵਾਰ ਕਰ ਚੁੱਕੇ ਹਾਂ ਕਿ ਨਾਮ ਸ਼ਬਦ ਜ਼ਰੂਰ ਲਓ, ਗੁਰੂ ਧਾਰਨਾ ਜ਼ਰੂਰ ਕਰੋ। ਪਰ ਫਿਰ ਵੀ ਕਈ ਕਮੈਂਟ ਆਏ ਹੋਏ ਸੀ ਜਿਨ੍ਹਾਂ ਨੇ ਸਵਾਲ ਕੀਤਾ ਸੀ ਕਿ ਸਾਨੂੰ ਕਲਮਾ ਦੱਸਿਆ ਜਾਵੇ। ਸੋ ਆਪਾਂ ਕੁਝ ਕਲਮੇ ਵੀਡੀਓ ਰਾਹੀਂ ਪਾਏ ਹੋਏ ਆ ਕਿ ਜਿਹੜਾ ਕੋਈ ਕਲਮਾ ਕਰਨਾ ਚਾਹੁੰਦਾ ਕਰ ਸਕਦਾ, ਜੇਕਰ ਕੋਈ ਵੀ ਗੁਰੂ ਧਾਰਨਾ ਨਹੀਂ ਹੈ। ਸੋ ਬਾਕੀ ਗੁਰੂ ਬਣਾਉਣਾ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਸੋ ਇੰਨੀ ਔਕਾਤ ਨਹੀਂ ਕਿ ਅਸੀਂ ਕਿਸੇ ਦੇ ਗੁਰੂ ਬਣ ਸਕੀਏ। ਸੋ ਬਾਕੀ ਇੱਥੇ ਤਹਿ ਦਿਲੋਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਸਾਨੂੰ ਪਿਆਰ ਦਿੰਦੇ ਹੋ, ਸਮਝਦੇ ਹੋ। ਸੋ ਬਾਕੀ ਇੱਥੇ ਇਹ ਗੱਲ ਕਰੀਏ ਕਿ ਜੇਕਰ ਅਸੀਂ ਕਿਸੇ ਨੂੰ ਗੁਰੂ ਧਾਰਨ ਕਰਦੇ ਹਾਂ ਕਿ ਸਾਡੇ ਪੀਰ ਨਾਰਾਜ਼ ਹੋਣਗੇ, ਸੋ ਇੱਦਾਂ ਨਹੀਂ ਹੁੰਦੀ। ਸੋ ਜ਼ਿੰਦਗੀ ਵਿੱਚ ਗੁਰੂ ਧਾਰਨ ਤਾਂ ਕਰਨਾ ਹੀ ਪੈਂਦਾ ਆ। ਸੋ ਗੁਰੂ ਹੋਵੇਗਾ, ਗੁਰੂ ਨਾਮ ਸ਼ਬਦ ਦੇਵੇਗਾ ਅਤੇ ਅਸੀਂ ਆਸਾਨੀ ਨਾਲ ਪਾਰ ਲੱਗ ਸਕਦੇ ਹਾਂ। ਸੋ ਗੁਰੂ ਕੋਲੋਂ ਨਾਮ ਸ਼ਬਦ ਲਓ, ਉਹ ਨਾਮ ਸ਼ਬਦ ਦੀ ਕਮਾਈ ਕਰੋ, ਉਹਨੂੰ ਸਿਮਰੋ। ਇਹ ਨਹੀਂ ਹੈ ਕਿ ਨਾਮ ਸ਼ਬਦ ਲੈ ਕੇ ਇੱਕ ਤਰ੍ਹਾਂ ਦਾ ਆਲੇ ਵਿੱਚ ਰੱਖ ਦੇਣਾ, ਜਿਹਨੂੰ ਕਹਿੰਦੇ ਕਿ ਜਿਸ ਤਰ੍ਹਾਂ ਆਪਾਂ ਕੋਈ ਚੀਜ਼ ਅੰਦਰ ਬੰਦ ਕਰਕੇ ਰੱਖ ਦਈਏ, ਇਸ ਤਰ੍ਹਾਂ ਨਹੀਂ ਕਰਨੀ।
ਸੋ ਨਾਮ ਸ਼ਬਦ ਸਿਮਰੋ, ਨਾਮ ਸ਼ਬਦ ਲਓਗੇ ਤੇ ਉਹਦੇ ਨਾਲ ਤੁਹਾਨੂੰ ਫਰਕ ਪਤਾ ਚੱਲੇਗਾ ਕਿ ਮਾਲਕ ਦੀ ਕਿਰਪਾ ਕੀ ਹੈ। ਸੋ ਜੇਕਰ ਨਾਮ ਸ਼ਬਦ ਲੈ ਕੇ ਅਸੀਂ ਕਰਦੇ ਨਹੀਂ, ਉਹਦਾ ਫਾਇਦਾ ਨਹੀਂ ਹੈ, ਕਿਉਂਕਿ ਕਈਆਂ ਦੀ ਇਹ ਸੋਚ ਹੁੰਦੀ ਕਿ ਅਸੀਂ ਗੁਰੂ ਧਾਰ ਲਿਆ, ਸ਼ਾਇਦ ਅਸੀਂ ਮੁਕਤ ਹੋ ਗਏ, ਪਰ ਨਹੀਂ, ਗੁਰੂ ਨੇ ਆਪਣੇ ਕੋਲ ਕੁਝ ਨਹੀਂ ਰੱਖਿਆ ਹੁੰਦਾ। ਗੁਰੂ ਨੇ ਸਿਰਫ ਉਹ ਨਾਮ ਸ਼ਬਦ ਆਪ ਸਿਮਰਿਆ ਹੁੰਦਾ, ਉਹੀ ਆਪਣੇ ਭਗਤ ਨੂੰ ਦੇ ਦਿੰਦੇ ਆ ਕਿ ਇਹ ਨਾਮ ਸ਼ਬਦ ਸਿਮਰੋ ਅਤੇ ਪਾਰ ਲੱਗ ਜਾਓ। ਸੋ ਨਾਮ ਸ਼ਬਦ ਦੇ ਥਰੂ ਤੁਸੀਂ ਪਾਰ ਲੱਗ ਸਕਦੇ ਆ। ਇੱਥੇ ਵੀ ਨਹੀਂ ਗਲਤੀ ਕਰਨੀ ਹੈ ਕਿ ਗੁਰੂ ਨੇ ਨਾਮ ਸ਼ਬਦ ਦਿੱਤਾ, ਗੁਰੂ ਬਣਾ ਲਿਆ ਹੈ, ਬਸ ਹੁਣ ਸਾਡਾ ਫਰਜ਼ ਖਤਮ ਹੋ ਗਿਆ। ਸੋ ਇਹ ਤਾਂ ਜਿੰਨਾ ਤੁਸੀਂ ਚਾਹ 'ਚ ਮਿੱਠਾ ਪਾਉਂਗੇ ਉਨੀ ਮਿਠਾਸ ਆਵੇਗੀ। ਇਸੇ ਤਰ੍ਹਾਂ ਹੈ, ਜਿੰਨਾ ਨਾਮ ਸਿਮਰੋਗੇ ਉਨਾ ਹੀ ਵਧੀਆ ਤੁਸੀਂ ਇਹ 84 ਦੇ ਗੇੜ 'ਚੋਂ ਵੀ ਨਿਕਲੋਗੇ, ਉਨੀ ਹੀ ਵਧੀਆ ਢੰਗ ਨਾਲ ਆਪਣੀ ਇਹ ਜ਼ਿੰਦਗੀ ਜੀਉਂਗੇ, ਜੀਵਨ ਸਫਲ ਕਰ ਸਕਦੇ ਆ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਗੁਰੂ ਬਣਾਉਣ ਨਾਲ ਕੀ ਪੀਰ ਨਾਰਾਜ਼ ਹੁੰਦੇ ਆ? ਸੋ ਬਿਲਕੁਲ ਵੀ ਨਹੀਂ, ਪੀਰ ਨਹੀਂ ਨਾਰਾਜ਼ ਹੁੰਦੇ। ਸੋ ਪੀਰਾਂ ਦੀ ਸੇਵਾ ਕਰੋ, ਗੁਰੂ ਦਾ ਨਾਮ ਸ਼ਬਦ ਸਿਮਰੋ, ਸੋ ਸੇਵਾ ਸਫਲ ਹੋ ਜਾਂਦੀ ਹੈ, ਪੀਰਾਂ ਦੀ ਸੇਵਾ ਵੀ ਸਫਲ ਹੋ ਜਾਂਦੀ। ਇੱਕ ਤਾਂ ਇਹ ਹੋ ਜਾਂਦਾ ਕਿ ਜਦੋਂ ਅਸੀਂ ਗੁਰ ਧਾਰਨਾ ਕੀਤੀ ਹੁੰਦੀ, ਨਾਮ ਸ਼ਬਦ ਸਿਮਰਦੇ ਹਾਂ, ਉਹਦੇ ਨਾਲ ਸਰੀਰ 'ਤੇ ਭਾਰ ਨਹੀਂ ਪੈਂਦਾ। ਜਦੋਂ ਗੁਰੂ ਹੋਵੇਗਾ, ਉਹ ਸਰੀਰ 'ਤੇ ਭਾਰ ਨਹੀਂ ਪੈਣ ਦੇਵੇਗਾ। ਸੋ ਗੁਰੂ ਸਰੀਰ 'ਤੇ ਭਾਰ ਨਹੀਂ ਪੈਣ ਦਿੰਦਾ।
ਇਸ ਕਰਕੇ ਗੁਰੂ ਧਾਰਨਾ ਕਰਨੀ ਚਾਹੀਦੀ ਆ। ਸੋ ਪੀਰ ਨਾਰਾਜ਼ ਕਦੇ ਨਹੀਂ ਹੁੰਦੇ, ਸਿਰਫ ਪੀਰਾਂ ਨੂੰ ਸੇਵਾ ਚਾਹੀਦੀ ਹੈ। ਜੋ ਉਹਨਾਂ ਦੇ ਦਿਨ 'ਤੇ ਕਰਮ ਬਣਦਾ ਹੈ ਉਹ ਕਰਮ ਕਰੋ। ਜੋ ਤੁਸੀਂ ਪਹਿਲਾਂ ਤੋਂ ਕਰਦੇ ਆਏ ਹੋ, ਜੋ ਚੀਜ਼ ਦਾ ਭੋਗ ਲਗਾਉਂਦੇ ਹੋ, ਚੀਜ਼ ਦਾ ਭੋਗ ਲਗਾ ਦਿਓ, ਉਹਨਾਂ ਨਾਮ ਦਾ ਚਿਰਾਗ ਬੱਤੀ ਕਰੋ। ਸਿਰਫ ਇੰਨੇ 'ਚ ਹੀ ਪੀਰ ਫਕੀਰ ਖੁਸ਼ ਹੋ ਜਾਂਦੇ ਨੇ। ਸੋ ਪੀਰ ਫਕੀਰ ਸਾਨੂੰ ਇੱਥੇ ਜੋ ਦਾਤਾਂ ਸਾਨੂੰ ਜ਼ਿੰਦਗੀ ਵਿੱਚ ਚਾਹੀਦੀਆਂ ਹੁੰਦੀਆਂ ਨੇ ਉਹ ਦਿੰਦੇ ਨੇ, ਅਤੇ ਗੁਰੂ ਸਾਨੂੰ 84 ਚੋਂ ਕੱਢਦਾ ਹੈ। ਸੋ ਇਸ ਕਰਕੇ ਗੁਰਧਾਰਨਾ ਜ਼ਰੂਰ ਕਰਨੀ ਚਾਹੀਦੀ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਤੁਸੀਂ ਇੱਥੇ ਕਹਿੰਦੇ ਹੋ ਕਿ ਜੋ ਮਨ ਕਹਿੰਦਾ ਹੈ ਉਹ ਕਰਨਾ ਚਾਹੀਦਾ ਹੈ, ਪਰ ਲੋਕ ਕਹਿੰਦੇ ਨੇ ਕਿ ਮਨ ਮਗਰ ਕਦੇ ਨਹੀਂ ਲੱਗਣਾ ਚਾਹੀਦਾ, ਇਹ ਗਲਤ ਪਾਸੇ ਨੂੰ ਲਾਉਂਦਾ ਹੈ। ਸੋ ਦੇਖੋ ਜੀ, ਜਦੋਂ ਸਾਨੂੰ ਗਿਆਨ ਨਹੀਂ ਹੁੰਦਾ ਅਤੇ ਉਦੋਂ ਜਦੋਂ ਅਸੀਂ ਗਲਤ ਪਾਸੇ ਇੱਕ ਵਾਰ ਕਦਮ ਚੱਕ ਲੈਂਦੇ ਹਾਂ ਅਤੇ ਫਿਰ ਗਲਤ ਪਾਸੇ ਪਏ ਰਹਿੰਦੇ ਹਾਂ। ਪਰ ਜਿਹਦੇ 'ਤੇ ਮਾਲਕ ਦੀ ਕਿਰਪਾ ਹੁੰਦੀ ਹੈ, ਕੋਈ ਪਿਛਲੀ ਨਾਮ ਦੀ ਕਮਾਈ ਹੁੰਦੀ ਹੈ, ਸੋ ਉਹ ਇਨਸਾਨ ਪਹਿਲਾਂ ਤਾਂ ਕਿਸੇ ਦੀਆਂ ਗੱਲਾਂ 'ਚ ਆ ਕੇ ਗਲਤੀ ਜ਼ਰੂਰ ਕਰ ਲੈਂਦਾ ਹੈ, ਪਰ ਅੰਦਰੋਂ ਅੰਦਰੀ ਉਸ ਇਨਸਾਨ ਨੂੰ ਮਨ ਜਿਹੜਾ ਆ ਉਹ ਰੋਕਦਾ ਹੈ ਕਿ ਮੈਂ ਇੱਥੇ ਗਲਤ ਕਰ। ਜਦੋਂ ਵੀ ਮਨ ਵਿੱਚ ਇਹ ਵਿਚਾਰ ਆਵੇ ਕਿ ਮੈਂ ਇੱਥੇ ਗਲਤ ਹਾਂ, ਮੈਂ ਗਲਤੀ ਕਰਨ ਲੱਗਾ ਹਾਂ, ਅਤੇ ਸਮਝ ਲੈਣਾ ਕਿ ਉੱਥੇ ਤੁਹਾਨੂੰ ਉਹ ਪਰਮਾਤਮਾ ਰੋਕ ਰਿਹਾ ਆ, ਕਿਉਂਕਿ ਪਰਮਾਤਮਾ ਮਨ ਵਿੱਚ ਵਸ ਕੇ ਹੀ ਰੋਕਦਾ ਹੈ ਅਤੇ ਮਨ ਵਿੱਚ ਵਸ ਕੇ ਹੀ ਤੁਹਾਡੇ ਸਵਾਲਾਂ ਦੇ ਜਵਾਬ ਦੇ ਦਿੰਦਾ ਹੈ। ਸੋ ਇਹਨੂੰ ਸਮਝਣਾ ਜਾਂ ਨਾ ਸਮਝਣਾ ਇਹ ਆਪਣੀ ਗਲਤੀ ਹੋ ਜਾਂਦੀ ਆ। ਸੋ ਜਦੋਂ ਵੀ ਕੋਈ ਗਲਤ ਪਾਸੇ ਨੂੰ ਤੁਸੀਂ ਤੁਰੋਂਗੇ ਤਾਂ ਤੁਹਾਨੂੰ ਮਨ ਰੋਕੇਗਾ ਕਿ ਇੱਥੇ ਤੂੰ ਗਲਤ ਆ, ਅਤੇ ਉੱਥੇ ਰੁਕ ਜਾਣਾ ਚਾਹੀਦਾ ਆ। ਅਤੇ ਹੁਣ ਜਦ ਸਾਡੀ ਪਿਛਲੀ ਕੋਈ ਨਾਮ ਦੀ ਕਮਾਈ ਆ ਤਾਂ ਇਹ ਸਭ ਸੰਕੇਤ ਵਾਪਰਨਗੇ ਅਤੇ ਉਸ
ਮਨ ਦੀ ਗੱਲ ਜ਼ਰੂਰ ਸੁਣਨੀ ਆ ਕਿ ਸਾਨੂੰ ਇਹ ਮਨ ਕੁਝ ਸਮਝਾਉਣਾ ਚਾਹੁੰਦਾ, ਕੀ ਕਹਿਣਾ ਚਾਹੁੰਦਾ ਹੈ। ਹੁਣ ਇੱਥੇ ਇਹ ਗੱਲ ਕਰੀਏ, ਕਹਿੰਦੇ ਨੇ ਕਿ ਮਨ ਗਲਤ ਪਾਸੇ ਵੀ ਲਗਾਉਂਦਾ ਹੈ, ਮਨ ਦੀ ਨਹੀਂ ਸੁਣਨੀ ਚਾਹੀਦੀ। ਸੋ ਉਸ ਇਨਸਾਨ ਦਾ ਮਨ ਗਲਤ ਪਾਸੇ ਨੂੰ ਲੈ ਕੇ ਜਾਵੇਗਾ ਜਿਹਦੇ ਅੰਦਰ ਸਿਰਫ ਸਵਾਰਥ ਹੋਵੇਗਾ, ਸਿਰਫ ਆਪਣੇ ਬਾਰੇ ਸੋਚੇਗਾ, ਦੂਜਿਆਂ ਦੀ ਪਰਵਾਹ ਨਹੀਂ ਕਰਦਾ। ਸੋ ਗਲਤ ਪਾਸੇ ਇੱਕ ਵਾਰ ਤੁਰ ਗਿਆ ਤੇ ਫਿਰ ਦੂਸਰਿਆਂ ਨੂੰ ਵੀ ਗਲਤ ਪਾਸੇ ਲਗਾਉਣ ਦੀ ਕੋਸ਼ਿਸ਼ ਕਰਦਾ। ਉਸ ਇਨਸਾਨ ਨੂੰ ਇੱਥੇ ਕੋਸ਼ਿਸ਼ ਕਰਨੀ ਚਾਹੀਦੀ ਕਿ ਮੈਂ ਗਲਤ ਪਾਸੇ ਨੂੰ ਨਾ ਜਾਵਾਂ, ਮਨ ਦੀ ਨਾ ਸੁਣਾਂ, ਕਿਉਂਕਿ ਇਹ ਮੇਰੇ ਲਈ ਨੁਕਸਾਨ ਆ, ਤੇ ਚੰਗੇ ਪਾਸੇ ਲਾਵਾਂ। ਸੋ ਸਤਸੰਗ ਸੁਣੋ, ਜੇਕਰ ਮਨ ਮਾੜੇ ਪਾਸੇ ਨੂੰ ਭੱਜਦਾ ਹੈ ਤਾਂ ਸਤਸੰਗ ਸੁਣਿਆ ਕਰੋ ਬੈਠ ਕੇ, ਤੇ ਤੁਹਾਨੂੰ ਆਪਣੇ ਆਪ ਗਿਆਨ ਆਉਣਾ ਸ਼ੁਰੂ ਹੋ ਜਾਵੇਗਾ, ਪਰਮਾਤਮਾ ਨਾਲ ਜੁੜ ਜਾਓਗੇ। ਜੋ ਅੰਦਰ ਸੁੱਤਾ ਹੈ ਪਰਮਾਤਮਾ ਉਹਨੂੰ ਜਗਾਊ। ਜੋ ਮਾੜੀਆਂ ਚੀਜ਼ਾਂ ਹੈ, ਕਾਲ ਦਾ ਪਹਿਰਾ ਹੈ, ਬੁਰਾਈਆਂ ਦੀ ਮੈਲ ਚੜ੍ਹੀ ਹੋਈ ਆ, ਉਹ ਆਪਣੇ ਆਪ ਧੋ ਹੋ ਜਾਵੇਗੀ, ਪਿੱਛੇ ਹਟ ਜਾਵੇਗੀ। ਜਦੋਂ ਤੁਸੀਂ ਸਤਸੰਗ ਸੁਣੋਗੇ, ਨਾਮ ਦੀ ਕਮਾਈ ਕਰੋਗੇ, ਸੇਵਾ ਕਰੋਗੇ, ਤਾਂ ਪਰਮਾਤਮਾ ਜਾਗ ਜਾਵੇਗਾ, ਫਿਰ ਮਨ ਆਪਣੇ ਆਪ ਚੰਗੇ ਪਾਸੇ ਤੁਹਾਨੂੰ ਲੈ ਜਾਵੇਗਾ। ਸੋ ਹੁਣ ਆਪਾਂ ਇੱਥੇ ਗੱਲ ਮੇਨ ਵਿਸ਼ੇ ਬਾਰੇ ਕਰੀਏ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਇਹ ਹੈ ਕਿ ਅਸੀਂ ਸ਼ਿਲੇ ਵਾਲੇ ਘਰ ਚਿਰਾਗ ਬੱਤੀ ਕਰ ਸਕਦੇ ਹਾਂ, ਨਿਆਜ਼ ਦੇ ਸਕਦੇ ਜਾਂ 11ਵੀਂ ਮਨਾ ਸਕਦੇ ਹਾਂ, ਜਾਂ ਫਿਰ ਮਰਗ ਵਾਲਾ ਘਰ ਹੈ, ਜੇਕਰ ਘਰ ਵਿੱਚ ਕੋਈ ਮਰਗ ਹੁੰਦੀ ਹੈ ਤਾਂ ਕੀ ਅਸੀਂ ਇਹ ਕਰਮ ਕਰ ਸਕਦੇ ਹਾਂ। ਸੋ ਕਈਆਂ ਦਾ ਕਹਿਣਾ ਹੁੰਦਾ ਹੈ ਕਿ ਸਵਾ ਮਹੀਨਾ ਇਹੋ ਜਿਹਾ ਕੁਝ ਨਹੀਂ ਕਰਨਾ ਹੈ ਘਰ ਵਿੱਚ, ਕਿਉਂਕਿ ਮਰਗ ਹੋਈ ਹੈ ਜਾਂ ਸ਼ਿਲਾ ਆ। ਸਿਆਣਿਆਂ ਦੀਆਂ ਵਿਚਾਰਾਂ ਹੈ ਕਿ ਸਾਨੂੰ ਇਹਨਾਂ ਦਿਨਾਂ 'ਚ ਸੇਵਾ ਨਹੀਂ ਕਰਨੀ ਚਾਹੀਦੀ, ਕੋਈ ਇਹੋ ਜਿਹਾ ਕਰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਘਰ ਵਿੱਚ ਮਰਗ ਹੁੰਦੀ ਹੈ, ਕਹਿੰਦੇ ਕਿ ਉਹ ਰੂਹ ਸਵਾ ਮਹੀਨਾ ਘਰ ਵਿੱਚ ਭਟਕਦੀ ਹੈ, ਸੋ ਉਹ ਰੂਹ ਘੁੰਮਦੀ ਹੈ, ਅਤੇ ਸਾਨੂੰ ਇੱਥੇ ਕਰਮ ਨਹੀਂ ਕਰਨੇ ਚਾਹੀਦੇ। ਜੇਕਰ ਸ਼ਿਲਾ ਚੱਲ ਰਿਹਾ ਤਾਂ ਸ਼ਿਲੇ ਦੇ ਵਿੱਚ ਬਹੁਤ ਚੀਜ਼ਾਂ ਦਾ ਪਹਿਰਾ ਹੋ ਜਾਂਦਾ ਹੈ। ਸੋ ਇਸ ਕਰਕੇ ਸ਼ਿਲੇ ਵਾਲੇ ਘਰ ਵੀ ਇਹ ਸੇਵਾ ਫਿਰ ਚਿਰਾਗ ਬੱਤੀ ਦੀ ਜਾਂ ਨਿਆਜ਼ ਦੀ ਨਹੀਂ ਕਰਨੀ ਚਾਹੀਦੀ। ਸੋ ਹੁਣ ਆਪਾਂ ਇੱਥੇ ਇੱਕ ਇਹ ਸਲਾਹ ਦੇਵਾਂਗੇ। ਸੋ ਵੈਸੇ ਜਿਹੜਾ ਇਨਸਾਨ ਵਹਿਮ ਕਰ ਲੈਂਦਾ ਹੈ ਉਹ ਇਹੋ ਜਿਹਾ ਕੁਝ ਨਹੀਂ ਕਰਦਾ, ਅਤੇ ਜਿਹੜਾ ਇਨਸਾਨ ਵਹਿਮ ਨਹੀਂ ਕਰਦਾ ਕਿ ਕੁਝ ਨਹੀਂ ਹੁੰਦਾ ਇੱਦਾਂ, ਉਹ ਸਾਰੇ ਕਰਮ ਕਰੀ ਜਾ ਰਿਹਾ, ਕਿਉਂਕਿ ਉਹਦਾ ਵਿਸ਼ਵਾਸ ਪੱਕਾ ਹੈ, ਮਜ਼ਬੂਤ ਹੈ। ਜਿਸ ਇਨਸਾਨ ਦਾ ਵਿਸ਼ਵਾਸ ਪੱਕਾ ਹੁੰਦਾ ਹੈ, ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਆ ਜਾਵੇ ਉਹ ਡੋਲਦਾ ਨਹੀਂ, ਉਹ ਇਨਸਾਨ ਕੁਝ ਵੀ ਕਰ ਸਕਦਾ, ਹਰੇਕ ਹਾਲਾਤ ਦੇ ਵਿੱਚ ਉਹ ਆਪਣੇ ਪੀਰ ਨੂੰ ਰਾਜੀ ਰੱਖ ਸਕਦਾ ਆ, ਸੇਵਾ ਕਰ ਸਕਦਾ। ਸੋ ਪਰ ਇੱਥੇ ਇਹੀ ਕਵਾਂਗੇ, ਇੱਥੇ ਇੱਕ ਦਿਨ ਵਿਸ਼ਵਾਸ ਵੱਝਦਾ ਹੈ, ਦੂਸਰੇ ਦਿਨ ਵਿਸ਼ਵਾਸ ਖੋ ਦਿੰਦਾ ਹੈ ਇਨਸਾਨ, ਜਦੋਂ ਥੋੜ੍ਹੀ ਜਿਹੀ ਪਰੇਸ਼ਾਨੀ ਆਉਂਦੀ ਆ। ਸੋ ਇੱਥੇ ਜੇਕਰ ਅਸੀਂ ਵਿਚਾਰ ਨਾਲ ਚੱਲੀਏ ਤਾਂ ਚੰਗੀ ਗੱਲ ਹੈ। ਸੋ ਕਿਉਂਕਿ ਇੰਨੀ ਅੰਦਰੋਂ ਹਿੰਮਤ ਮਜ਼ਬੂਤੀ ਕਿਸੇ ਦੇ ਅੰਦਰ ਨਹੀਂ ਹੈ ਕਿ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਵੀ ਇਹ ਸਭ ਕਰਮ ਕਰ ਸਕੀਏ। ਸੋ ਕੁਝ ਪਰਹੇਜ਼ ਕਰ ਲਓ ਤਾਂ ਚੰਗੀ ਗੱਲ ਹੈ। ਸੋ ਹੁਣ ਆਪਾਂ ਇੱਥੇ ਮੇਨ ਜੋ ਗੱਲ ਕਰੀਏ ਕਿ ਜੇਕਰ ਜਿਸ ਘਰ ਦੇ ਵਿੱਚ ਚਿਰਾਗ ਹੁੰਦਾ, ਉਸੇ ਘਰ ਦੇ ਵਿੱਚ ਮਰਗ ਹੋਈ ਆ ਜਾਂ ਸ਼ਿਲਾ ਹੈ, ਤਾਂ ਫਿਰ ਤੁਸੀਂ ਉਸ ਘਰ ਦੇ ਵਿੱਚ ਇਹ ਸਭ ਕਰਮ ਨਾ ਕਰੋ। ਜੇਕਰ
ਇਹ ਹੈ ਕਿ ਜੱਦੀ ਦਰਬਾਰ ਹੈ ਪਰ ਕਿਤੇ ਦੂਰ ਹੈ, ਜਾਣੀ ਘਰ ਵਿੱਚ ਨਹੀਂ ਹੈ ਚਿਰਾਗ ਰੋਸ਼ਨ, ਜਾਂ ਫਿਰ ਘਰ ਦੇ ਵਿੱਚ ਹੁਣ ਜਿਵੇਂ ਚਾਰ ਭਰਾ ਹੈ ਅਤੇ ਚਾਰਾਂ ਭਰਾਵਾਂ 'ਚੋਂ ਕਿਸੇ ਇੱਕ ਦੇ ਘਰ ਜਗ੍ਹਾ ਬਣੀ ਹੋਈ ਹੈ, ਦਰਬਾਰ ਬਣਿਆ ਹੋਇਆ ਆ, ਅਤੇ ਤੁਸੀਂ ਜੇਕਰ ਤੁਹਾਡੇ ਘਰ 'ਚ ਕਿਸੇ ਦੇ ਸ਼ਿਲਾ ਮਰਗ ਹੈ ਤਾਂ ਤੁਸੀਂ ਉਸ ਘਰ ਜਾ ਕੇ ਤਾਂ ਚਿਰਾਗ ਬੱਤੀ ਇਹ ਸਭ ਕਰਮ ਕਰ ਸਕਦੇ ਆ। ਪਰ ਜਿੱਥੇ ਇਹ ਸਭ ਕੁਛ ਹੋਇਆ ਹੈ ਉੱਥੇ ਤੁਹਾਨੂੰ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਨਾ ਹੀ ਕੁਛ ਇਹੋ ਜਿਹਾ ਕੀਤਾ ਜਾਵੇ। ਸੋ ਜਿਨ੍ਹਾਂ ਦਾ ਘਰ ਦਰਬਾਰ ਤੋਂ ਹਟ ਕੇ ਹੈ, ਸੋ ਉਹ ਇਹ ਕਰਮ ਕਰ ਸਕਦੇ ਆ ਉਸ ਦਰਬਾਰ ਦੇ ਵਿੱਚ ਜਾ ਕੇ। ਅਤੇ ਜੇਕਰ ਘਰ ਵਿੱਚ ਹੀ ਸਭ ਕੁਛ ਹੈ, ਦਰਬਾਰ ਵੀ ਘਰ ਵਿੱਚ ਹੈ ਅਤੇ ਇਹ ਸਭ ਕੁਛ ਵੀ ਘਰ ਵਿੱਚ ਚੱਲ ਰਿਹਾ ਆ, ਤਾਂ ਫਿਰ ਉੱਥੇ ਧਿਆਨ ਰੱਖੋ, ਕਿਉਂਕਿ ਬਹੁਤ ਗੱਲਾਂ ਦਾ ਸਾਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ। ਸਿਆਣਿਆਂ ਦੇ ਹਿਸਾਬ ਨਾਲ ਜੇਕਰ ਚੱਲੀਏ ਤਾਂ ਵਧੀਆ ਗੱਲ ਹੈ, ਕਿਉਂਕਿ ਜੇਕਰ ਅੱਜ ਤੋਂ ਅਸੀਂ ਕੁਝ ਸਾਲ ਪਿੱਛੇ ਨੂੰ ਜਾਈਏ, ਸੋ 50 ਸਾਲ ਦੀ ਹੀ ਗੱਲ ਲਾ ਲਓ, 50 ਕੁ ਸਾਲ ਪਿੱਛੇ ਜਾਈਏ ਤਾਂ ਬਹੁਤ ਸੋਚ ਵਿਚਾਰਾਂ ਸੀਗੀਆਂ। ਜਿੰਨੀਆਂ ਸੋਚ ਵਿਚਾਰਾਂ ਸੀ ਉਨੇ ਹੀ ਵਧੀਆ ਸੀ, ਉਨੇ ਹੀ ਦੁੱਖ ਘੱਟ ਸੀ। ਪਰ ਅੱਜ ਜਿੰਨੀ ਅਸੀਂ ਇਹ ਸਭ ਗੱਲਾਂ 'ਤੇ ਧਿਆਨ ਨਹੀਂ ਦਿੰਦੇ, ਸੋਚ ਵਿਚਾਰ ਨਹੀਂ ਕਰਦੇ, ਉਨੇ ਹੀ ਜ਼ਿੰਦਗੀ ਵਿੱਚ ਦੁੱਖ ਵੀ ਵੱਧਦੇ ਜਾ ਰਹੇ ਆ। ਸੋ ਸਿਆਣਿਆਂ ਦੀਆਂ ਗਾਲਾਂ ਅਤੇ ਸਿਆਣਿਆਂ ਦੀ ਸਲਾਹ, ਕਹਿੰਦੇ ਕਿ ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ ਵਿੱਚ ਹੀ ਪਤਾ ਚੱਲਦਾ ਹੈ।
ਸੋ ਇਸ ਕਰਕੇ ਜੇਕਰ ਸਿਆਣਿਆਂ ਵਿੱਚ ਬੈਠ ਕੇ ਉਹਨਾਂ ਦੀ ਸਲਾਹ ਲਈ ਜਾਵੇ ਤਾਂ ਚੰਗੀ ਗੱਲ ਆ। ਸਿਆਣੇ ਦੀ ਸਲਾਹ ਹਮੇਸ਼ਾ ਹੀ ਸਹੀ ਹੋਵੇਗੀ, ਕਿਉਂਕਿ ਜਦੋਂ ਇਨਸਾਨ ਬਿਰਧ ਹੋ ਜਾਂਦਾ, ਬਜ਼ੁਰਗ ਹੋ ਜਾਂਦਾ ਆ, ਉਹ ਕਦੇ ਵੀ ਗਲਤ ਸਲਾਹ ਨਹੀਂ ਦੇਵੇਗਾ, ਕਿਉਂਕਿ ਉਹਨੇ ਉਮਰ ਹੰਢਾਈ ਹੁੰਦੀ ਆ ਅਤੇ ਉਮਰ ਦੇ ਹਿਸਾਬ ਨਾਲ ਬਹੁਤ ਗਿਆਨ ਇਨਸਾਨ ਨੂੰ ਆ ਜਾਂਦਾ ਆ। ਸੋ ਇਸ ਕਰਕੇ ਸਿਆਣਿਆਂ ਦੀ ਸਲਾਹ ਲੈ ਕੇ ਚੱਲੋਗੇ ਤਾਂ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਪਾਓਗੇ।